ਸਤਿ ਸ਼੍ਰੀ ਅਕਾਲ ਜੀ, ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਇਆ ਜੀ ਮੈਂ ਪਿੰਡ ਡਾਂਗੋ ਦੇ ਵਿੱਚ, ਤੇ ਇਹ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੈ ਜੀ, ਰਾਏਕੋਟ ਕੋਲ। ਤੇ ਕਈ ਇਹਨੂੰ ਰਿਲੇਟ ਕਰਦੇ ਇਸ ਪਿੰਡ ਨੂੰ ਆਪਣੇ bollywood ਸਟਾਰ ਧਰਮਿੰਦਰ ਜੀ, ਜੋ ਕਿ ਪੂਰੇ ਹੋ ਚੁੱਕੇ ਹਨ। ਤੇ ਚਲੋ ਆਪਾਂ ਪਿੰਡ ਵੀ ਦੇਖਦੇ ਹਾਂ ਤੇ ਤੁਹਾਨੂੰ ਮੈਂ ਫਿਰ ਪੁੱਛ ਕੇ ਵੀ ਦੱਸਦਾ ਕਿਸੇ ਬਜ਼ੁਰਗ ਕੋਲੋਂ, ਕਿਸੇ ਸਿਆਣਿਆਂ ਕੋਲੋਂ ਵੀ ਅਸਲ ਵਿੱਚ ਉਹਨਾਂ ਦਾ ਪਿੰਡ ਆਹੀ ਸੀਗਾ ਜੀ। ਚਲੋ ਜੀ, ਵੀਡੀਓ ਕਰਦੇ ਹਾਂ ਸ਼ੁਰੂ। ਇਹ ਸੀਗਾ ਜੀ ਪਿੰਡ ਡਾਂਗੋ ਦਾ ਪਹਿਲਾ ਘਰ ਆ, ਪੁਰਾਣੀਆਂ ਕੁਝ ਇਮਾਰਤਾਂ ਨੇ। ਤੇ ਇੱਥੇ ਬਜ਼ੁਰਗਾਂ ਤੋਂ ਪਤਾ ਲੱਗਿਆ ਕਿ ਇਹ ਸਾਰਾ ਪਿੰਡ ਹੀ ਦਿਓਲਾਂ ਦਾ, ਇੱਥੇ ਬਹੁਤ ਜ਼ਿਆਦਾਤਰ ਦਿਓਲ ਗੋਤ ਦੇ ਲੋਕ ਹੀ ਰਹਿੰਦੇ ਨੇ। ਤੇ ਚਲੋ ਆਪਾਂ ਪਿੰਡ ਦਾ ਤੁਹਾਨੂੰ ਮੈਂ ਦਿਖਾਉਣਾ, ਹੌਲੀ ਹੌਲੀ ਕਰਕੇ ਪਿੰਡ ਦਿਖਾਉਣਾ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਪੂ ਜੀ, ਜਿਹੜੇ ਧਰਮਿੰਦਰ ਜੀ ਪੂਰੇ ਹੋਏ ਨੇ, ਤੇ ਕਈ ਕਹਿੰਦੇ ਆ ਵੀ ਉਹਨਾਂ ਦਾ ਘਰ ਖੰਨੇ ਆ, ਕੋਈ ਕਹਿੰਦਾ ਸਾਹਨੇਵਾਲ ਆ, ਪਰ ਕਈ ਕਹਿੰਦੇ ਆ ਵੀ ਉਹਨਾਂ ਦਾ ਘਰ ਜਿਹੜਾ ਰਾਏਕੋਟ ਜਾਂ ਇੱਧਰ ਆਪਣਾ ਜ਼ਿਲ੍ਹਾ ਲੁਧਿਆਣੇ ਦੇ ਡਾਂਗੋ ਪਿੰਡ 'ਚ ਆ।
ਹਾਂਜੀ।
ਮੈਂ ਖੜ੍ਹਾ ਇਸ ਟਾਈਮ।
ਨਹੀਂ ਨਹੀਂ, ਬਿਲਕੁਲ ਠੀਕ ਆ। ਜਿਹੜਾ ਉਹਨਾਂ ਦਾ ਪੁਰਾਣਾ ਰਿਹਾਇਸ਼ੀ ਮਤਲਬ ਜੱਦੀ ਪਿੰਡ ਆ, ਉਹ ਪਿੰਡ ਡਾਂਗੋ ਹੀ ਆ।
ਅੱਛਾ ਜੀ।
ਉਹਨਾਂ ਦਾ ਪਿਤਾ ਕੇਵਲ ਕ੍ਰਿਸ਼ਨ, ਉਹ ਮਾਸਟਰ ਸੀਗਾ।
ਹਾਂਜੀ। ਅੱਛਾ ਜੀ।
ਸਾਹਨੇਵਾਲ ਡਿਊਟੀ ਕਰਦੇ ਸੀ ਪਹਿਲਾਂ, ਫਿਰ ਇਹ ਧਰਮਿੰਦਰ ਵੀ ਸਾਹਨੇਵਾਲ ਟਿਊਬਵੈੱਲ ਕਾਰਪੋਰੇਸ਼ਨ 'ਚ ਲੱਗਿਆ ਹੋਇਆ ਸੀਗਾ।
ਅੱਛਾ ਜੀ।
ਉਦੋਂ ਬਾਅਦ ਪਿਤਾ ਦੀ ਲੜ ਤੋਂ ਬਦਲੀ ਹੋ ਗਈ। ਇਸ ਤਰ੍ਹਾਂ ਬਦਲੀਆਂ ਹੁੰਦੀਆਂ ਰਹਿੰਦੀਆਂ ਸੀਗੀਆਂ।
ਤੇ ਅੱਛਾ ਜੀ, ਜਨਮ ਧਰਮਿੰਦਰ ਜੀ ਦਾ ਇੱਥੇ ਹੀ ਹੋਇਆ ਤੇ ਹੁਣ ਪੂਰੇ ਹੋ ਗਏ।
ਅਸਲੀ ਪਿੰਡ ਇਹਦਾ ਇੱਥੇ ਹੀ ਹੈ, ਇੱਥੇ ਹੀ ਆ।
ਵੈਸੇ ਉਹਨਾਂ ਦਾ ਬੜੇ ਦੁੱਖ ਦੀ ਗੱਲ ਹੈ ਇਹ, ਤੇ ਪਰ ਤੁਹਾਡੇ ਨਾਮ ਨੂੰ, ਪਿੰਡ ਨੂੰ ਵੀ ਨਾਮ ਬੜਾ ਰੋਸ਼ਨ ਹੋਇਆ, ਆਪਣੇ ਸਾਰੇ ਪੰਜਾਬ ਨੂੰ, ਪੂਰੇ ਭਾਰਤ ਨੂੰ ਬੜਾ ਮਾਣ ਆ ਉਹਨਾਂ 'ਤੇ।
ਦੁੱਖ ਦੀ ਗੱਲ ਆ, ਬਹੁਤ ਪਿੰਡ ਨੇ ਸਿਰ ਬਣਾਇਆ। ਹਾਂ, ਸਾਡੇ ਪਿੰਡ ਦਾ ਨਾਮ ਉਹਦੇ ਕਰਕੇ ਰੋਸ਼ਨ ਸੀ, ਪੂਰੇ ਭਾਰਤ 'ਚ ਮਾਣ ਸੀਗਾ।
ਤੇ ਚਲੋ, ਇਹ ਘਰ ਉਹਨਾਂ ਦਾ ਇੱਥੇ ਲਾਗੇ ਹੀ ਆ ਬਾਪੂ ਜੀ?
ਇੱਥੇ ਲਾਗੇ ਹੀ ਆ ਘਰ, ਘਰ ਵੀ ਵੇਚਤਾ ਸੀਗਾ ਅਤੇ ਜ਼ਮੀਨ ਉਹ ਆਪਦੇ ਚਾਚੇ ਜੀ ਦੇ ਜਿਹੜੇ ਭਰਾਵਾਂ ਨੂੰ ਦੇ ਗਿਆ ਸੀਗਾ।
ਹਾਂਜੀ।
ਹਾਂ।
ਚਲੋ ਠੀਕ ਆ ਬਾਪੂ ਜੀ, ਗੱਲ ਕਰਨ ਲਈ ਧੰਨਵਾਦ ਜੀ, ਸ਼ੁਕਰੀਆ ਤੁਹਾਡਾ ਬਹੁਤ। ਆ ਇੱਕ ਪੁਰਾਣਾ ਘਰ ਹੋਰ ਆ ਜਿੱਥੇ ਪਿੰਡ ਦੇ ਵਿੱਚ। ਠੀਕ ਆ ਜੀ, ਡਾਂਗੋ ਪਿੰਡ ਦੀਆਂ ਗਲੀਆਂ। ਤੇ ਕਿਸੇ ਤੋਂ ਬਜ਼ੁਰਗ ਤੋਂ ਪਤਾ ਲੱਗਣ 'ਤੇ ਪਤਾ ਚੱਲਿਆ ਕਿ ਆਹ ਘਰ ਆ ਉਹਨਾਂ ਦਾ ਸੀਗਾ, ਜੱਦੀਪੁਰ ਸੀ ਘਰ ਉਹਨਾਂ ਦਾ ਧਰਮਿੰਦਰ ਜੀ ਦਾ। ਤੇ ਅੱਗੇ ਕਿਸੇ ਨੂੰ ਵੇਚ ਕੇ ਹੁਣ ਅੱਗੇ ਲਿਆ ਕਿਸੇ ਨੇ ਤੇ ਨਵੇਂ ਸਿਰੇ ਤੋਂ ਪਾਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਜਿਹੜੀ ਆਪਾਂ ਜਗ੍ਹਾ ਦੇਖ ਰਹੇ ਹਾਂ, ਤੁਸੀਂ ਦੇਖ ਲਓ ਪਹਿਲਾਂ, ਇਹ ਆ ਧਰਮਿੰਦਰ ਜੀ ਦਾ ਜੱਦੀ ਘਰ। ਤੇ ਇਹ ਅੱਗਿਓਂ ਹੁਣ ਜਿਨ੍ਹਾਂ ਨੇ ਵੀ ਅੱਗਿਓਂ ਲਿਆ, ਤੇ ਉਹ ਸਰਦਾਰ ਜੀ ਬਾਊ ਜੀ ਸਾਡੇ ਲਾਗੇ ਨੇ ਤੇ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਭਾਈ, ਤੁਸੀਂ ਆਹ ਘਰ ਬਾਰੇ ਕੁਛ ਦੱਸੋ।
ਅਸੀਂ ਘਰ ਲਿਆ ਸੀਗਾ ਜੀ ਕਿਸੇ ਜ਼ਿਮੀਂਦਾਰ ਤੋਂ, 4.5 ਲੱਖ ਦਾ ਲਿਆ ਵਾ।
ਅੱਛਾ ਜੀ।
5.25 ਵਿਸਵੇ ਇਹਨੂੰ 13 ਚ ਲਿਆ ਸੀਗਾ।
ਅੱਛਾ ਜੀ, 2013।
14 'ਚ ਧਰਮਿੰਦਰ ਇੱਥੇ ਆਇਆ ਸੀਗਾ, ਪਿੱਪਲ ਦੇ ਇੱਧਰ ਬਰੋਟੇ ਥੱਲੇ, ਤੇ ਉਦੋਂ ਲਿਆ ਸੀਗਾ ਅਸੀਂ।
ਅੱਛਾ ਜੀ। ਅੱਛਾ ਜੀ, ਅਸਲ ਘਰ ਉਹਨਾਂ ਦਾ ਆਹ ਵਾ, ਆਹ ਜਗ੍ਹਾ ਆ ਉਹ ਜਿੱਥੇ ਉਹਨਾਂ ਦਾ।
ਹਾਂਜੀ, ਇਹ ਘਰ 'ਚੋਂ ਜੰਮੇ ਪਲੇ ਨੇ।
ਅੱਛਾ ਜੀ।
ਹਾਂਜੀ।
ਤੇ ਇਹ ਤੁਸੀਂ ਬਾਅਦ ਚ ਦੁਬਾਰਾ ਨਵੇਂ ਸਿਰੇ ਤੋਂ?
ਹਾਂਜੀ, ਨਵੇਂ ਸਿਰਿਓਂ ਪਾਇਆ, ਪਹਿਲਾਂ ਖੁਸ਼ਕ ਸੀ, ਦੋ ਕਮਰੇ ਹੀ ਸੀਗੇ ਪਹਿਲਾਂ।
ਠੀਕ ਆ ਜੀ, ਠੀਕ। ਹਾਂਜੀ, ਤੇ ਚਲੋ ਪੂਰੇ ਹੋਏ ਆ, ਬੜਾ ਦੁੱਖ ਆ। ਤੇ ਬੜਾ ਉਹਨਾਂ ਨੇ ਪੰਜਾਬ ਦਾ, ਡਾਂਗੋ ਪਿੰਡ ਦਾ ਤੇ ਪੂਰੇ ਆਪਣਾ ਹਿੰਦੁਸਤਾਨ ਦਾ ਨਾਮ ਉਹਨਾਂ ਨੇ ਰੋਸ਼ਨ ਕੀਤਾ ਜੀ।
ਹਾਂਜੀ ਹਾਂ, ਬਹੁਤ ਬਹੁਤ ਦੁੱਖ ਵਾਲੀ ਗੱਲ ਆ। ਹਾਂਜੀ,
ਤੇ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਆਪਣੇ ਚਰਨਾਂ 'ਚ ਨਿਵਾਸ।
ਚਰਨਾਂ ਨਿਵਾਸ ਦੇਵੇ ਜੀ ਉਹਨਾਂ ਨੂੰ।
ਚਲੋ ਜੀ, ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਠੀਕ ਹੈ।
ਬਈ ਇਹ ਨੇ ਪਿੰਡ ਡਾਂਗੋ ਦੀਆਂ ਗਲੀਆਂ।
ਸਤਿ ਸ਼੍ਰੀ ਅਕਾਲ ਬਾਪੂ ਜੀ। ਕੀ ਹਾਲ ਆ ਬਾਪੂ ਜੀ? ਕਹਿੰਦੇ 10 ਕੁ ਸਾਲ ਪਹਿਲਾਂ ਧਰਮਿੰਦਰ ਵੀ ਤੁਹਾਡੇ ਕੋਲ ਇੱਦਾਂ ਹੀ ਬਹਿ ਕੇ ਗਏ ਸੀਗੇ ਇੱਥੇ? ਇੱਥੇ ਹੀ ਆਏ ਸੀਗੇ। ਇਹਨਾਂ ਦਾ ਜੱਦੀ ਪਿੰਡ ਆ, ਹੈ ਨਾ? ਕੋਈ ਖੰਨਾ ਕਹਿੰਦਾ ਸੀਗਾ, ਕੋਈ ਕਹਿੰਦਾ ਸੀਗਾ ਵੀ ਸਮਰਾਲੇ ਦੇ ਰਹਿਣ ਵਾਲੇ। ਨਹੀਂ, ਤੇ ਇੱਥੋਂ ਜਿਨ੍ਹਾਂ ਦਾ ਘਰ ਆ ਮੈਂ ਜੱਦੀ, ਉਹ ਮੈਂ ਦੇਖ ਕੇ ਆਇਆ ਤੇ ਉਹ ਮੈਨੂੰ ਕਹਿੰਦੇ ਸੀਗੇ ਵੀ ਜਿਹੜੇ ਬੋਰਡ ਲੱਗਿਆ ਉੱਥੇ ਵੀ ਸੱਥ 'ਚ ਬਾਬਿਆਂ ਕੋਲੇ ਬਹਿ ਕੇ ਗਏ ਆ 10 ਕੁ ਸਾਲ ਪਹਿਲਾਂ ਵੀ ਆ 2013 'ਚ। ਹਾਂ, ਹੋਰ ਜੀ, ਤੇ ਉਹ ਤਾਂ ਚਲੋ ਹੁਣ ਪੂਰੇ ਹੋ ਗਏ ਵੀ। ਹਾਂਜੀ, ਚਲੋ ਧੰਨਵਾਦ ਬਾਪੂ ਜੀ ਗੱਲ ਕਰਨ ਲਈ। ਇਹ ਹੈ ਜੀ ਦਿਓਲ ਗੋਤ ਜਿਨ੍ਹਾਂ ਦੇ ਹੈਗੇ ਆ ਜੀ, ਉਹਨਾਂ ਦੀ ਇਹ ਜਠੇਰਿਆਂ ਦੀ ਜਗ੍ਹਾ ਇਹ। ਇਹ ਹੈ ਜੀ ਡਾਂਗੋ ਪਿੰਡ ਦੀਆਂ ਉੱਚੀਆਂ ਨੀਵੀਆਂ ਗਲੀਆਂ ਤੇ ਕਾਫੀ ਘਰ ਪੁਰਾਣੇ ਆ ਇਹਦੇ 'ਚ ਵੀ, ਪੁਰਾਣੇ ਚੁਬਾਰੇ ਨੇ ਤੇ ਬੜਾ ਸੋਹਣਾ ਪਿੰਡ ਹੈ ਵੀ, ਬੜਾ ਸ਼ਾਂਤ ਆ, ਲੋਕ ਬੜੇ ਚੰਗੇ ਇੱਥੋਂ ਦੇ ਤੇ ਬਹੁਤ ਚੰਗੇ ਸੁਭਾਅ ਦੇ ਨੇ। ਆਇਆ ਜੀ ਇੱਕ ਪੁਰਾਣਾ ਘਰ, ਪੁਰਾਣਾ ਚੁਬਾਰਾ ਤੇ ਆਹ ਇੱਕ ਘਰ ਹੈ ਬਿਲਕੁਲ ਹੀ ਪੁਰਾਣਾ, ਦੇਖੋ ਤੁਸੀਂ। ਬੜਾ ਹੀ ਪੁਰਾਣਾ ਘਰ ਹੈ ਵੀ, ਬਹੁਤ ਸੋਹਣਾ ਲੱਗਦਾ ਦੇਖਣ ਨੂੰ, ਦੇਖੋ ਤੁਸੀਂ। ਇਹ ਹੈ ਜੀ ਗੁਰੂ ਰਾਮਦਾਸ ਸਟੇਡੀਅਮ ਪਿੰਡ ਡਾਂਗੋ ਦਾ ਜੀ। ਇਹ ਹੈ ਜੀ ਡਾਂਗੋ ਪਿੰਡ ਦੀ ਫਿਰਨੀ, ਜੋ ਕਿ ਬਾਹਰੋਂ ਬਾਹਰ ਪਿੰਡ ਨੂੰ ਚਾਰ ਚਫੇਰਾ ਦਿਖਾਉਂਦੀ ਹੋਈ। ਡਾਂਗੋ ਪਿੰਡ ਤੇ ਬਹੁਤ ਸੋਹਣਾ ਪਿੰਡ ਹੈ ਇਹ ਵੀ, ਤੇ ਲੋਕਾਂ ਦੇ ਵੱਡੇ ਵੱਡੇ ਘਰ ਨੇ, ਵੱਡੀਆਂ ਵੱਡੀਆਂ ਕੋਠੀਆਂ ਨੇ ਤੇ ਵਿਕਸਿਤ ਪਿੰਡ ਹੈ ਜੀ ਇਹ ਵੀ। ਇਹ ਵੀ ਪਿੰਡ ਬਹੁਤ ਸ਼ਾਂਤ ਤੇ ਬਹੁਤ ਵਧੀਆ ਤੇ ਬੜੇ ਚੰਗੇ ਲੋਕ ਨੇ ਤੇ ਖੇਤੀ ਤੇ ਨਿਰਭਰ ਨੇ ਜ਼ਿਆਦਾਤਰ। ਇਹ ਹੈ ਜੀ ਪਿੰਡ ਦਾ ਗੁਰਦੁਆਰਾ ਸਾਹਿਬ। ਇਹ ਹੈ ਜੀ ਪਿੰਡ ਡਾਂਗੋ ਦੀਆਂ ਉੱਚੀਆਂ ਨੀਵੀਆਂ ਗਲੀਆਂ।
ਆਹ ਦੇਖੋ, ਇਸ ਗਲੀ ਦੇ ਵਿੱਚ ਤਕਰੀਬਨ ਲਾਈਨ ਸਿਰ ਹੀ ਬੜੇ ਪੁਰਾਣੇ ਘਰ ਬਣੇ ਹੋਏ ਨੇ। ਸਤਿਗੁਰੂ ਤੇਰੀ ਓਟ ਲਿਖਿਆ ਹੋਇਆ ਉੱਪਰ, ਤੇ ਬੜਾ ਸੋਹਣਾ ਲੱਗਦਾ ਇਹ ਪਿੰਡ ਦੇ ਬਾਹਰੋਂ ਬਾਹਰ ਹੀ ਹੈ ਨਾ, ਜਿਵੇਂ ਫਿਰਨੀ ਹੁੰਦੀ ਆ। ਤੇ ਪੂਰੇ ਦੀ ਪੂਰੀ ਆਹ ਜਿਹੜੇ ਤੁਸੀਂ ਘਰ ਦੇਖੋ ਸਾਰੇ ਹੀ ਪੁਰਾਣੇ ਨੇ। ਪਿੰਡ ਡਾਂਗੋ ਦੀ ਇੱਕ ਹੋਰ ਸੱਥ ਤੇ ਬਜ਼ੁਰਗ ਤਾਸ਼ ਖੇਡਦੇ ਹੋਏ ਤੇ ਟਾਈਮ ਪਾਸ ਕਰਦੇ ਹੋਏ ਆਪਣਾ, ਤੇ ਇੱਕ ਦੂਜੇ ਨਾਲ ਹਾਸੇ ਠੱਠੇ ਕਰਦੇ ਹੋਏ। ਬਹੁਤ ਹੀ ਵਧੀਆ ਪਿੰਡ ਆ, ਬੜੇ ਚੰਗੇ ਲੋਕ ਨੇ ਇੱਥੋਂ ਦੇ। ਆਇਆ ਜੀ ਪਿੰਡ ਡਾਂਗੋ ਦਾ ਹੋਰ ਪਿੰਡ ਦੀਆਂ ਅੰਦਰਲੀਆਂ ਗਲੀਆਂ। ਇਹ ਸੀਗਾ ਜੀ ਪਿੰਡ ਡਾਂਗੋ, ਧਰਮਿੰਦਰ ਜੀ ਦਾ ਜੱਦੀ ਅਸਥਾਨ। ਜਨਮ ਉਹਨਾਂ ਦਾ ਇਸ ਪਿੰਡ ਵਿੱਚ ਹੋਇਆ ਜਿਹੜਾ ਮੈਂ ਤੁਹਾਨੂੰ ਘਰ ਵਿਖਾਇਆ। ਤੇ ਉਹਨਾਂ ਦੇ ਪਿਤਾ ਜੀ ਕੇਵਲ ਕ੍ਰਿਸ਼ਨ ਜੀ ਦਿਓਲ ਪੇਸ਼ੇ ਵਜੋਂ ਅਧਿਆਪਕ ਸਨ ਤੇ ਉਹਨਾਂ ਦੀਆਂ ਬਦਲੀਆਂ ਹੁੰਦੀਆਂ ਰਹੀਆਂ, ਕਦੀ ਖੰਨੇ, ਫਿਰ ਸਮਰਾਲੇ, ਤੇ ਉਸ ਤੋਂ ਬਾਅਦ ਉਹ ਲਲਤੋਂ ਵੀ ਉਹਨਾਂ ਨੇ ਕੁਝ ਟਾਈਮ ਇੱਥੇ ਲਾਇਆ। ਤੇ ਜਿਹੜਾ ਤੁਸੀਂ ਘਰ ਵੇਖਿਆ ਇਹ ਸੀਗਾ ਜੀ ਧਰਮਿੰਦਰ ਜੀ ਦਾ ਜੱਦੀ ਘਰ, ਜਿੱਥੇ ਉਹਨਾਂ ਦਾ ਜਨਮ ਹੋਇਆ। ਤੇ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ, ਤੇ ਜਿਨ੍ਹਾਂ ਨੇ ਪੂਰੇ ਪੰਜਾਬ ਦਾ ਨਾਮ ਪੂਰੀ ਦੁਨੀਆ ਤੇ ਰੋਸ਼ਨ ਕੀਤਾ। ਤੇ ਚਲੋ ਮਿਲਦੇ ਆ ਜੀ ਅਗਲੇ ਵਲੋਗ ਵਿੱਚ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।